ਗਾ।
ਉਹ ਠੀਕ ਹੈ ਭਰਾਵਾ।
ਕਿੱਧਰ ਫਿਰਦਾ?
ਉਹ ਯਾਰ ਇੱਥੇ ਹੀ ਆਇਆ ਸੀ ਮੈਂ, ਤੈਨੂੰ ਕੀ ਦੱਸਾਂ ਹੁਣ, ਜਦੋਂ ਤੂੰ ਤਾਂ ਬੱਟਾਂ ਘੜੀ ਬੈਠਾ ਹੈ। ਮੈਂ ਤਾਂ ਛਟੀਆਂ ਪੁੱਛਣ ਆਇਆ ਸੀ ਯਾਰ।
ਛਟੀਆਂ ਝੇਡਾਂ ਕਰਦਾ ਯਾਰ ਤੂੰ ਵੀ ਹਨਾ।
ਝੇਡਾਂ ਕਾਹਨੂੰ ਯਾਰ ਬਈ, ਮੇਰੇ ਤਾਂ ਆਪ ਤਿੰਨ ਕਿੱਲੇ ਹੈਗੇ ਯਾਰ ਇਹਦੇ ਨਾਲ ਦੇ ਸੀਗੇ, ਹੁਣ ਮੈਂ ਤਾਂ ਵਿੱਚ ਮੈਂ ਤਾਂ ਵਿੱਚ ਵਾਹੂੰ ਯਾਰ।
ਭਰਾਵਾ ਮੈਂ ਵੀ ਆ ਬੱਚੀ ਬਾਈਆਂ ਦੇਖ ਲੈ ਗੋਡੇ ਕੋ ਹਾਂ ਗੋਡੇ ਗੋਡੇ ਛਟੀਆਂ ਸੀ ਭਰਾਵਾ, ਕੁਛ ਹੋਇਆ ਨਹੀਂ ਹੈ, ਬੁਰਾ ਹਾਲ ਹੈਗਾ।
ਅੱਛਾ, ਵਿੱਚ ਹੀ ਪਾਈਆਂ।
ਆ ਵੀ ਕਿਰਾਏ ਤੇ ਬਹਾਇਆ ਹੁਣ।
ਅੱਛਾ ਯਾਰ।
ਹੋਰ ਤਾਂ ਕਣਕ ਬੀਜਣ ਦੀ ਵੀ ਸੋਚ ਲੱਗ ਰਹੀ ਹੈ, ਡੀ ਏ ਪੀ ਦਾ ਪੰਗਾ ਹੋ ਰਿਹਾ ਹੈਗਾ ਇੱਕ ਤਾਂ।
ਡੀਏਪੀ ਨਹੀਂ ਮਿਲਦੀ ਹੈ ਨਾ।
ਮਿਲਦੀ ਨਹੀਂ, ਨਰਮਾ ਨਹੀਂ ਹੋਇਆ, ਲਵਾਂਗੇ ਵੀ ਕਾਹਦੀ ਭਰਾਵਾ, ਜੇ ਨਰਮਾ ਹੋ ਜਾਂਦਾ।
ਚੱਲ ਉਹ ਤਾਂ ਗੱਲ ਵੱਖਰੀ ਹੈ, ਚੱਲ ਆਪਾਂ ਕੋਈ ਕਣਕ ਦਾ ਗੱਟਾ ਵੇਚੂ, ਕੋਈ ਕੁਛ, ਡੀਏਪੀ ਤਾਂ ਲੈ ਲੂ।
ਹੈ ਹਾਂ।
ਗੱਲ ਕਰ, ਛੋਟੇ ਜ਼ਿਮੀਂਦਾਰਾਂ ਨੂੰ ਕਾਹਤੋਂ ਨਹੀਂ ਮਿਲਦੀ ਇਹ ਚੀਜ਼?
ਅਸਲ ਨਾ ਵੱਡਿਆਂ ਦਾ ਰੈਂਕ ਹੁੰਦਾ ਜ਼ਿਆਦੇ, ਵੱਡੇ ਵੀ ਨਹੀਂ ਹਰੇਕ ਭਜਦਾ।
ਹਾਂ ਹਾਂ ਬਈ।
ਗਰੀਬ ਦਾ ਵੀ ਮੈਂ ਤੂੰ ਐਂ ਕਰ, ਰਿਸ਼ਤੇਦਾਰ ਵੀ ਜਦੋਂ ਤੇਰੇ ਗਰੀਬੀ ਆ ਗਈ ਸਾਥ ਛੱਡ ਜੂ ਬਾਈ।
ਹਾਂ, ਪਿਛਲੀ ਵਾਰੀ ਬਈ, ਹੁਣ ਤੂੰ ਮੇਰੇ ਨਾਲ ਗੱਲ ਚੱਲ, ਤੂੰ ਮੇਰੇ ਨਾਲ ਤੋਰ ਲਈ ਇਹ ਡੀਏਪੀ ਵਾਲੀ।
ਹੈਂ ਹਾਂ।
ਪਿਛਲੀ ਵਾਰ ਦੀ ਤੈਨੂੰ ਮੈਂ ਆਪਦੀ ਹ- ਅਹ ਹਕੀਕਤ ਸੁਣਾਉਣਾ।
ਹਾਂ।
ਆਪਣੇ ਆਉਣੇ ਸੀ ਦੋ ਟਰੱਕ ਪਿੰਡ 'ਚ
ਹਾਂ।
ਡੀਏਪੀ ਦੇ, ਇੱਕ ਆ ਗਿਆ।
ਹਾਂ। ਹਾਂ।
ਮੈਂ ਪੁੱਛਿਆ, ਮੈਂ ਕਿਹਾ ਜੀ ਡੀਏਪੀ ਡੀਏਪੀ ਤਾਂ ਜੀ ਕਹਿੰਦੇ ਅਸੀਂ ਕਿਹੜਾ ਅੰਦਰ ਲਾ ਲਈਏ, ਬੋਰੀਆਂ ਗਿਣ ਲਈਏ, ਕਾਪੀਆਂ ਗਿਣ ਲਈਏ, ਉਸ ਹਿਸਾਬ ਨਾਲ ਦੇਵਾਂਗੇ।
ਹਾਂ।
ਹੈਂ, ਚਲੋ ਜੀ ਆਪਾਂ ਮੁੜੇ ਭਈ, ਆਪਾਂ ਕੀ ਮੁਲਾਜ਼ਮਾਂ ਨਾਲ ਆਪਾਂ ਕੀ ਜਰਾਹੀ ਕਰਨੀ ਹੈ ਨਾ ਵੀ ਚਲੋ।
ਹੁੰਦੀ ਆ ਚੱਲ ਵੀ ਆਪਣੀ ਜਦੋਂ, ਹਾਂ ਵੀ ਜੇ ਆਪਣੀ ਆਪਣੀ ਕੋਈ ਪਹੁੰਚ ਨਹੀਂ ਹੈਗੀ ਇੰਨੀ।
ਹਾਂ ਵੀ ਚੱਲ ਕੋਈ ਗੱਲ ਨਹੀਂ।
ਹਾਂ।
ਮੈਂ ਜੀ ਘਰੇ ਆ ਗਿਆ। ਘਰੇ ਆ ਗਿਆ ਜਦੋਂ ਮੈਂ ਆਪਦੇ ਖੇਤ ਨੂੰ ਜਾਣ ਲੱਗਿਆ, ਜਦੋਂ ਰਸਤੇ 'ਚ ਪੈਂਦੀ ਹੈ ਆਪਣੇ ਸਿਟੀ ਤੇ, ਜਦੋਂ ਮੈਂ ਖੇਤ ਨੂੰ ਜਾਣ ਲੱਗਿਆ ਤੇ ਟਰੱਕ ਆ ਰਿਹਾ ਡੀਏਪੀ ਦਾ, ਲਾਹੀ ਜਾਣ ਤੇ ਨਾਲ ਉਹਦੇ ਲਾ ਰੱਖੀ ਟਰਾਲੀ
ਹਾਂ। ਫੇਰ
ਤੇ ਜੌਂਡੀਅਰ ਟਰੈਕਟਰ ਤੇ ਵਿੱਚ ਦਾੜ ਦਾੜ ਪੰਜਾਹ ਬੋਰੀਆਂ ਪਈਆਂ।
ਆ ਫਿਰ ਹਾਂ ਹੀ ਆ, ਜੇ ਉਹੀ ਵੰਡ ਕੇ ਦੇ ਦਿਆ ਕਰਨ ਮੇਰੇ ਤੇਰੇ ਵਰਗੇ ਇਹਨਾਂ ਨੂੰ ਚਾਹੀਦਾ।
ਹਾਂ, ਮੁੜ ਕੇ ਮੈਂ ਬਈ ਵਗ ਗਿਆ ਜਦੋਂ ਟਰੱਕ ਖੁੱਭਿਆ ਪਿਆ ਸੀ, ਇੰਨਾ ਵੀ ਦੱਸ ਦਿੰਦਾ ਤੈਨੂੰ, ਟਰੱਕ ਵੀ ਖੁੱਭਿਆ ਉੱਥੇ।
ਅੱਛਾ।
ਮੈਂ ਕਿਹਾ ਬਾਈ ਯਾਰ ਤੁਸੀਂ ਤਾਂ ਮੈਨੂੰ ਕਹਿੰਦੇ ਸੀ ਦੋ ਗੱਟੇ, ਮੈਂ ਕਿਹਾ ਦੋ ਗੱਟੇ ਮੰਗੇ ਸੀ ਉੱਥੋਂ।
ਹਾਂ।
ਮੈਂ ਕਿਹਾ ਤੁਸੀਂ ਦੋ ਗੱਟੇ ਨਹੀਂ ਦਿੱਤੇ ਯਾਰ, ਆਹ ਟਰਾਲੀ ਭਰੀ ਪਈ ਯਾਰ।
ਮੇਰੇ ਨਾਲ ਵੀ ਇਹੀ ਹਾਲ ਕਰਿਆ ਬਈ ਇਹਨਾਂ ਨੇ।
ਮੈਨੂੰ ਕਹਿੰਦੇ ਬਈ ਇਹ ਟਰੱਕ ਖੁੱਭਦਾ ਈ। ਲੱਛਣ ਦੇਖ ਲੈ ਇਹਨਾਂ ਲੋਕਾਂ ਦੇ, ਬੇਵਕੂਫ ਬਣਾਉਂਦੇ ਨੇ, ਆਪ ਮੂਹਰਲੇ ਲੈ ਜਾਂਦੇ ਨੇ।
ਹਾਂ, ਬੇਵਕੂਫ ਬਣਾਉਂਦੇ ਨੇ। ਹੈਂ ਭਰਾਵਾ, ਇਹ ਜਿਹੜੇ ਮੂਹਰਲੇ ਨੇ, ਇਹਨਾਂ ਨੇ ਤਾਂ ਜਿਹੜੀਆਂ ਸਰਕਾਰੀ ਆਹ ਸੀਗੀਆਂ ਨਾ ਸਟੇਟੀਆਂ ਆਪਣੀਆਂ, ਇਹ ਵੀ ਫੇਲ ਕਰਤੀਆਂ।
ਹੈਂ, ਕਰਤੀਆਂ ਭਰਾਵਾ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਕਰੀਆਂ ਕਿ ਨਹੀਂ ਹੋਈਆਂ? ਹੁਣ ਤੂੰ ਆਪਣੇ ਪਿੰਡ 'ਚ ਹੀ ਲਾ ਲਾ ਤੂੰ, ਹੈਂ, ਇਕੱਲਾ ਟਰੈਕਟਰ ਲੈ ਕੇ ਰਹਿ ਗਿਆ।
ਹੂੰ।
ਹੈਂ, ਉਦੋਂ ਕੀ ਭੈਣ ਕਢਵਾਉਣੀ ਆ ਵੀ ਉਹ ਵੀ ਜੇ ਵਿਕਦਾ ਨਹੀਂ ਸੀ, ਉਹਦਾ ਟਾਈਮ ਨਹੀਂ ਪੂਰਾ ਹੋਇਆ ਸੀ, ਉਹਨੂੰ ਕੀ ਨਾ ਵੇਚ ਕੇ ਖਾ ਜਾਂਦੇ।
ਉਹ ਬਾਈ ਯਾਰ ਕੁਛ ਉਹ ਜਿਹੇ ਤਾਂ ਲੋਕ ਹੋ ਗਏ ਯਾਰ, ਕਿਰਾਇਆ ਨਹੀਂ ਦਿੰਦੇ ਯਾਰ। ਹੈਂ, ਲੋਕਾਂ ਦਾ ਵੀ ਕਸੂਰ ਹੈ, ਕਿਰਾਇਆ ਦੇਣ ਟਾਈਮ ਤੇ ਉਹ ਚ।
ਹੈਂ। ਅਸਲ ਕਿਰਾਇਆ ਬਈ ਚ- ਚੈੱਕ ਕੱਟਦੇ ਨੇ।
ਅਸਲ ਜਦੋਂ ਚੈੱਕ ਕੱਟਦੇ ਆ ਉਦੋਂ ਇਹਨਾਂ ਦੇ ਸਾਰੇ ਆ ਨਾ।
ਹੈਂ, ਚੈੱਕ ਇਹਨਾਂ ਦੇ ਸਾਰੀ ਆ।
ਹਾਂ
ਹੈਂ, ਕਿਰਾਇਆ ਤਾਂ ਆਉਂਦਾ, ਸਾਰਾ ਕੁਝ ਆਉਂਦਾ, ਹੈਂ, ਮੈਂ ਦੋ ਤਿੰਨ ਵਾਰੀ ਜ਼ਮੀਨ ਵਹਾਈ ਸੀ, ਮੈਂ ਆਪ ਕਟਾਇਆਗਾ ਬਈ ਚੱਕਾ।
ਹੂੰ। ਕਟਾਉਣਾ ਚਾਹੀਦਾ।
ਹੈਂ, ਕਟਾਇਆਗਾ ਜਦੋਂ ਵੀ ਸਟੇਡੀ ਦਾ ਆਪਣਾ ਸੰਦ ਬਣਦਾ।
ਹੂੰ।
ਭਰਾਵਾ ਇਹ ਮੂਰਲੀ ਕੋਈ ਬਣ ਜੇ, ਕੋਈ ਨਹੀਂ ਆਪਾਂ ਨੂੰ ਬਖਸ਼ਦਾ। ਇਹ ਜਦੋਂ ਇਹ ਨਹੀਂ ਬਖਸ਼ਦੇ ਆਪਾਂ ਨੂੰ, ਸਰਕਾਰਾਂ ਕਿੱਥੇ ਬਖਸ਼ਣੀਆਂ ਆ?
ਨਾ
ਸਰਕਾਰਾਂ ਜੇ ਆਪਾਂ ਨੂੰ ਚੱਜ ਦੀ ਰੇਹ ਸਪਰੇਅ ਦਿੰਦੀਆਂ ਤਾਂ ਬੀ ਬਹੋੜਾ ਦਿੰਦੇ, ਇਹ ਚਾਰ ਮਣ ਹੋ ਜਾਂਦਾ।
ਬਈ ਯਾਰ, ਜਿਹੜਾ ਨਾ ਛੋਟਾ ਜ਼ਿਮੀਂਦਾਰ ਹੈ ਉਹਨੂੰ ਤਾਂ ਵੱਡਾ ਲਈ ਕੁਛ ਨਹੀਂ ਬੈਠਾ।
ਹੈਂ
ਇੱਕ ਜਿਹੜਾ ਕੋਈ ਮੰਨ ਲਾ ਵੀ ਚੌਧਰ ਹੈ ਜਿਹੜੀ ਹਰੇਕ ਕੋਲੇ ਭਾਵੇਂ ਮੇਰੇ ਕੋਲੇ ਆ ਜੇ, ਮੈਂ ਪੈਰ ਥੱਲੇ ਨਹੀਂ ਲਾਉਂਦਾ, ਮੈਂ ਹੋ ਜਾਂਦਾ ਯਾਰ ਵੀ ਆਪਾਂ ਇਹ ਤੋਂ ਕੀ ਲੈਣਾ ਯਾਰ, ਹਨਾ।
ਨਾ ਬਈ, ਖਤਮ ਕਰਤੇ। ਹੁਣ ਤੂੰ ਐ ਲਾ ਲਾ ਹਿਸਾਬ,
ਇਹ ਸਮਾਂ ਆਉਂਦਾ, ਸਮਾਂ ਸਮੇਂ ਨਾਲ ਤਾਂ ਤੂੰ ਐ ਹਿਸਾਬ ਲਾ ਲਾ ਕੈਪਟਨ ਸੁਖਬੀਰ ਬਾਦਲ ਹੋਰੀ ਕਿੱਥੇ ਸੀਗੇ, ਸਮਾਂ ਬਦਲ ਜਾਂਦਾ, ਟਾਈਮ ਆਉਂਦਾ, ਪਰ
ਕਿੱਥੇ ਸੀਗੇ, ਟਾਈਮ ਆਉਂਦਾ ਹਰ ਇੱਕ ਚੀਜ਼ ਦਾ। ਹੁਣ ਤੂੰ ਐ ਲਾ ਲਾ, ਤੇਰੀ ਗੱਲ 'ਚ ਗੱਲ ਆ, ਮੰਨ ਕੇ ਚੱਲ ਵੀ ਹੁਣ ਤੂੰ ਹਿੱਸੇ ਠੇਕੇ ਤੇ ਪਹਿਲਾਂ ਆਪਾਂ ਨੂੰ ਵਾਹਣ ਮਿਲ ਜਾਂਦੇ ਸੀ, ਮਿਲਦੇ ਸੀ ਨਾ?
ਹੂੰ ਹੂੰ
ਨਹੀਂ ਮਿਲਦੇ ਛੋਟੇ ਜ਼ਿਮੀਂਦਾਰਾਂ ਨੂੰ। ਜਿੱਦੇ ਦੇ ਆਹ ਵੱਡਿਆਂ ਨੇ ਠੇਕੇ ਚੱਕੇ ਨੇ, ਗਲ ਗੂਠਾ ਇਹਨਾਂ ਨੇ ਦੋ ਦੋ ਕਿੱਲਿਆਂ ਦੇ ਦਿੱਤਾ,
ਹਾਂ, ਦੋ ਦੋ ਕਿੱਲਿਆਂ ਦੇ ਗਲ ਗੂਠਾ ਦਿੱਤਾ ਬਈ। ਹਾਂ ਹਾਂ ਹਾਂ,
ਦੇਤਾ ਕਿ ਨਹੀਂ ਦਿੱਤਾ? ਬਾਈ ਕਰਦੇ ਰਹੇ ਹਿੱਸੇ ਠੇਕੇ ਤੇ ਮਿਲੇ ਕੇ ਕਰਦੇ ਰਹੇ ਹਾਂ।
ਮਿਲਦੇ ਰਹੇ। ਹਾਂ, ਇਹ ਗੱਲ ਤੇਰੀ ਜਮਾਂ ਜਾਇਜ਼ ਆ, ਲੱਖ ਰੁਪਏ ਦੀ ਗੱਲ।
ਹੈਂ, ਇਹ ਇਹ ਇਹਨਾਂ ਨੇ ਆ ਹੁਣ ਆਪ ਹੀ ਮਾਰਾ। ਛੋਟੇ ਜ਼ਿਮੀਂਦਾਰ ਤਾਂ ਚੱਲ ਕਿਸੇ ਨੂੰ ਕਿੱਲਾ ਲੈਤਾ, ਕਿਸੇ ਨੇ ਦੋ ਕਿੱਲੇ ਲੈਤੇ, ਚੱਲ ਮਾਰ ਝੱਲ ਜੂ, ਦੇਖੀ ਜਾਊ।
ਹੂੰ ਹਾਂ ਹਾਂ,
ਹੈਂ, ਬੰਦਾ ਦਿਹਾੜੀ ਕਰ ਲੂ।
ਦਿਹਾੜੀ ਗੱਲ ਸਹੀ ਗੱਲ।
ਇਹ ਮੇਰੇ ਸਾਲੇ ਵੱਡੇ ਤਾਂ ਨਾ ਤਾਂ ਦਿਹਾੜੀ ਤੇ ਜਾਣ ਜੋਗਰੇ ਵੀ ਨਹੀਂ, ਆਪਣੇ ਵਰਗਾ ਤਾਂ ਵਗ ਜੂਗਾ।
ਚੱਲ
ਹੈਂ,
ਕਹਿੰਦਾ ਦੇਖੀ ਚੱਲ, ਮਰਦਾਂ ਨੇ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ।
ਹਾਂ, ਮਰਦਾ ਤਾਂ ਹੀ ਆ।
ਚੰਗਾ ਭਰਾਵਾ, ਚੱਲਦਾ ਮੈਂ ਤਾਂ ਫਿਰ,
ਹੈਂ, ਚੱਲ ਮੈਂ ਵੀ ਦੇਖਦਾ, ਉਹ ਬੱਟ ਜੀ ਰਹਿੰਦੀ ਆ, ਕੱਢਦਾ ਖੂੰਜਾ ਖਾਂਜਾ।
ਲਾ ਲਾ ਭਰਾਵਾ।
ਚੱਲ ਠੀਕ ਆ ਬਈ, ਦੋ ਮਿੰਟ ਢਿੱਡ ਹੌਲਾ ਹੋ ਗਿਆ ਭਰਾਵਾ।
ਚੰਗਾ ਭਰਾਵਾ। ਓਏ ਹੋਰ ਭਰਾਵਾ ਕੀ ਕਰੀਏ, ਦੁੱਖ ਸੁੱਖ ਹੋ ਜਾਂਦੇ ਨੇ।
ਹੈਂ, ਦੁੱਖ ਸੁੱਖ ਨੇ, ਇੱਥੇ ਹੀ ਰਹਿ ਜਾਂਦਾ ਸਾਰਾ ਕੁਝ ਭਰਾਵਾ।
ਹੋਰ
ਹੈਂ, ਚੰਗਾ ਬਈ, ਕੱਲ ਨੂੰ ਮਿਲਦੇ ਆ ਬਾਈ।
ਚੰਗਾ ਚੰਗਾ।